ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ A P N news. ਜਿੱਥੇ ਦੇਸ਼ ਭਰ ਵਿੱਚ ਦੀਵਾਲੀ, ਬੰਦੀ ਛੋੜ ਦਿਵਸ ਅਤੇ ਬਾਬਾ ਵਿਸ਼ਵਕਰਮਾ ਦਿਵਸ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ, ਉੱਥੇ ਹੀ ਪੰਜਾਬ ਦੇ ਉੱਘੇ ਸਮਾਜ ਸੇਵਕ ਅਤੇ ਰਾਜਨੀਤੀ ਆਗੂਆਂ, ਧਾਰਮਿਕ ਸੰਸਥਾ ਦੇ ਆਗੂਆਂ ਨੇ ਦੇਸ਼ ਵਾਸੀਆਂ ਨੂੰ ਦਿੱਤੀਆਂ ਦੀਵਾਲੀ ਦੀਆਂ ਬਹੁਤ ਹੀ ਬਹੁਤ ਮੁਬਾਰਕਾਂ। ਇਸ ਮੌਕੇ ਤੇ ਮੈਡਮ ਸੀਮਾ ਰਾਣੀ, ਬਲਾਕ ਸੰਮਤੀ ਮੈਂਬਰ, ਸਰਪੰਚ ਸਰਵਣ ਸਿੰਘ ਦਿਓ, ਸਰਦਾਰ ਹਰਨੇਕ ਸਿੰਘ, ਬਾਬਾ ਜਤਿੰਦਰ ਸਿੰਘ ਨੇ ਕੀਤੀ ਗੱਲਬਾਤ।
ਦਾਤ ਤੇਰੀ ਦਾਤਾ, ਏ ਦਾਤ ਤੇਰੀ ਦਾਤਾ। ਬੰਦ ਖਲਾਸੀ ਭਾਣੇ ਹੋਏ, ਹੋਰ ਆਖ ਨਾ ਸਕੈ ਕੋਏ। ਜੇ ਕੋ ਕਾਇਮ ਆਖਣ ਪਾਏ, ਉਹ ਜਾਣੈ ਜੇਤਿਆ ਮੋਹਿ ਗਾਏ। ਕੇਤਿਆ ਦੁਖ, ਕੇਤਿਆ ਦੁਖ, ਮੁਖ ਸਦਮਾ। ਏ ਦਾਤ ਤੇਰੀ ਦਾਤਾ, ਏ ਤੇਰੀ ਦਾਤਾ।
ਸਭ ਤੋਂ ਪਹਿਲਾਂ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਨਾਮ ਆ ਆਪਣਾ?
ਦਾਸ ਭਾਈ ਜਤਿੰਦਰ ਸਿੰਘ, ਗੁਰਦੁਆਰਾ ਪਿਪਲੀ ਸਾਹਿਬ, ਜੋ ਕਿ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਤਰਨਾ ਦਲ ਸਮੂਹ ਜਥੇਬੰਦੀ ਦਾ ਇਹ ਪਾਵਨ ਪਵਿੱਤਰ ਜਿਹੜਾ ਇਹ ਸਥਾਨ ਆ, ਜੋ ਕਿ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਹਨ। ਔਰ ਇਸ ਸਥਾਨ ਦੇ ਉੱਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਤਰਨਾ ਦਲ ਦੇ ਮੌਜੂਦਾ ਮੁਖੀਦਾਰ ਮੁਖੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਸੰਤ ਬਾਬਾ ਗੁਰਦੇਵ ਸਿੰਘ ਜੀ, ਉਹਨਾਂ ਵੱਲੋਂ ਇੱਥੇ ਦੀ ਕਾਰ ਸੇਵਾ ਜਿਹੜੀ ਕੀਤੀ ਜਾ ਰਹੀ ਹੈ। ਔਰ ਇਸ ਵੇਲੇ ਇਸ ਸਥਾਨ ਵੱਲੋਂ ਦਾਸ ਮੀਰੀ ਪੀਰੀ ਦੇ ਸੁਲਤਾਨ ਸਾਹਿਬ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਬੰਦੀ ਛੋੜ ਦਿਵਸ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹੈ ਔਰ ਕਾਮਨਾ ਕਰਦਾ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਸਮੂਹ ਜਗਤ ਨੂੰ ਤੰਦਰੁਸਤੀ ਦੇ ਅਰੋਗਤਾ ਬਖਸ਼ਿਸ਼ ਕਰਨ, ਸਮੂਹ ਭਾਈਚਾਰੇ ਨੂੰ ਇਕਜੁੱਟ ਹੋਣ ਦੀ ਅਪੀਲ ਕਰਦਾ ਹੈ। ਨਾਲ ਹੀ ਦਿਵਾਲੀ ਦੀਆਂ ਪਾਵਨ ਜਿਹੜੀਆਂ ਹੈਗੀਆਂ ਮੁਬਾਰਕਾਂ ਆਪ ਜੀ ਨੂੰ ਦਿੰਦਾ ਹੈ, ਕਿਉਂਕਿ ਇਸ ਦਿਨ ਦੇ ਉੱਤੇ ਬੁਰਾਈ ਦੇ ਉੱਤੇ ਸੱਚਾਈ ਦੀ ਜਿੱਤ ਹੁੰਦੀ ਹੈ। ਤੇ ਇਸੇ ਤਰ੍ਹਾਂ ਮੈਂ ਆਉਣ ਵਾਲੇ ਯੂਥ ਨੂੰ ਵੀ ਬੇਨਤੀ ਕਰਦਾ ਹਾਂ ਕਿ ਸੱਚ ਦੇ ਨਾਲ ਜੁੜਿਆ ਜਾਵੇ, ਸ਼ਰਾਰਤੀ ਅਨਸਰਾਂ ਤੋਂ ਬਚਿਆ ਜਾਵੇ ਔਰ ਆਉਣ ਵਾਲੇ ਯੂਥ ਨੂੰ ਸਾਂਭਿਆ ਜਾਵੇ, ਨਸ਼ਿਆਂ ਤੋਂ ਬਚਿਆ ਜਾਵੇ, ਕਿਉਂਕਿ ਆਉਣ ਵਾਲਾ ਜਿਹੜਾ ਯੂਥ ਆ ਉਹਦੇ ਉੱਤੇ ਦੇਸ਼ ਕੌਮ ਦਾ ਸਾਰਾ ਭਾਰ ਆ। ਸੋ ਇਸ ਕਰਕੇ ਇਹਨਾਂ ਬਚਨਾਂ ਦੇ ਨਾਲ ਮੈਂ ਫਤਿਹ ਨਿਊਜ਼ ਚੈਨਲ ਦਾ ਧੰਨਵਾਦ ਕਰਦਾ ਔਰ ਮੈਂ ਸੰਗਤਾਂ ਨੂੰ ਵੀ ਬੇਨਤੀ ਕਰਦਾ ਕਿ ਇਸ ਚੈਨਲ ਨੂੰ ਜਿਹੜਾ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਔਰ ਸ਼ੇਅਰ ਕਰੋ, ਤਾਂ ਜੋ ਸੱਚ ਦੀ ਆਵਾਜ਼ ਜਿਹੜੀ ਆ ਇਸ ਚੈਨਲ ਦੇ ਰਾਹੀਂ ਦੇਸ਼ ਵਿਦੇਸ਼ ਦੇ ਵਿੱਚ ਪਹੁੰਚੇ। ਇਹਨਾਂ ਸੱਧਨਾਂ ਦੇ ਨਾਲ ਦਾਸ ਆਪਣੇ ਜਥੇ ਵੱਲੋਂ ਸਮੂਹ ਸੰਗਤਾਂ ਨੂੰ ਦੋਨਾਂ ਹੀ ਪਾਵਨ ਦਿਹਾੜਿਆਂ ਦੀ, ਮੀਰੀ ਪੀਰੀ ਦੇ ਸੁਲਤਾਨ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਬੰਦੀ ਛੋੜ ਦਿਵਸ ਦੀ ਤੇ ਦਿਵਾਲੀ ਦੀਆਂ ਮੁਬਾਰਕਾਂ ਦਿੰਦਾ ਹੋਇਆ ਖਿਮਾ ਦੇ ਜਾਚਕ ਹੁੰਦਾ ਫਤਿਹ ਬੁਲਾਉਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆ ਆਪਣਾ?
ਮੇਰਾ ਨਾਮ ਹੈ ਸਰਵਣ ਸਿੰਘ ਦਿਓ, ਸਰਪੰਚ ਮੈਂ ਪਿੰਡ ਚਹੇੜੂ।
ਜੀ, ਇਸ ਦਿਵਾਲੀ ਦੇ ਪਵਿੱਤਰ ਤਿਉਹਾਰ ਔਰ ਬੰਦੀ ਛੋੜ ਦਿਵਸ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਸਾਰੇ ਜਗਤ ਨੂੰ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਦਿੰਦਾ। ਸਪੈਸ਼ਲੀ ਸਾਡੇ ਸੀ ਐਮ ਸਾਹਿਬ ਨੇ ਜੋ ਯੂਨਿਟ ਬਿਜਲੀ ਤਿੰਨ ਰੁਪਏ ਸਸਤੀ ਕੀਤੀ ਆ ਕੱਲ੍ਹ, ਉਹਦੇ ਕਰਕੇ ਅਸੀਂ ਬੜੀ ਖੁਸ਼ੀ 'ਚ ਲੱਡੂ ਵੀ ਵੰਡੇ ਆ।
ਜੀ, ਔਰ ਇਸ ਮੌਕੇ ਤੇ ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਹੋ?
ਇਸ ਮੌਕੇ 'ਤੇ ਜੀ ਮੈਂ ਤਾਂ ਇੱਕ ਇਹ ਕਹੂੰਗਾ, ਜਿਹੜਾ ਮੇਨ ਟਾਰਗੇਟ ਆ, ਜਿਹੜਾ ਬਿੱਲ ਆ, ਖੇਤੀ ਕਾਨੂੰਨ ਆ, ਉਹ ਵਾਪਸ ਲੈਣੇ ਚਾਹੀਦੇ ਗੌਰਮੈਂਟ ਨੂੰ।
ਜੀ।
ਮੇਨ ਮੁੱਦਾ ਇਸ ਵੇਲੇ ਉਹ ਹੀ ਹੈ।
ਜੀ।
ਤੇ ਧਾਲੀਵਾਲ ਸਾਹਿਬ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ ਬਹੁਤ ਵਧੀਆ ਕੰਮ ਕਰ ਰਹੇ ਜੀ ਆਪਣਾ। ਅਸੀਂ ਤੁਹਾਨੂੰ ਇਹ ਕਹਾਂਗੇ ਵੀ best of luck for future, ਵਧੀਆ ਕੰਮ ਕਰ ਰਹੇ।
ਠੀਕ ਹੈ, thank you sir.
Thank.
ਨਾਮ ਆਪਣਾ?
ਹਰਨੇਕ ਸਿੰਘ ਪੰਚ ਜੀ, ਹਰਦਾਸਪੁਰ ਤੋਂ। ਸਾਰੇ ਐਨ ਆਰ I ਵੀਰਾਂ ਨੂੰ, ਸਾਰੇ ਫਗਵਾੜਾ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ, ਸਾਰੀ ਦੁਨੀਆ 'ਤੇ ਜਿੰਨੇ ਮੇਰੇ ਸੱਜਣ ਵੱਸਦੇ ਆ, ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਦੀਵਾਲੀ ਦੀਆਂ ਵਧਾਈਆਂ ਤੇ ਨਾਲ ਭਾਈ ਦੂਜ ਦੀਆਂ। ਬਾਕੀ ਜੀ ਸਾਡੇ ਪਿੰਡ ਨੂੰ ਕੱਲ੍ਹ ਤੋਹਫਾ ਮਿਲਿਆ, ਧਾਰੀਵਾਲ ਸਾਹਿਬ ਐਮ ਐਲ ਏ ਫਗਵਾੜਾ ਹਲਕਾ ਦੇ ਆਏ ਸੀਗੇ, ਉਹ ਹਰਦਾਸਪੁਰ ਤੋਂ ਸਲਾਰਪੁਰ ਤੱਕ ਸੜਕ ਦਾ ਉਦਘਾਟਨ ਕਰਕੇ ਗਏ ਜੀ। ਬਹੁਤ ਟੋਏ ਟਿੱਬੇ ਸੀਗੇ ਸ਼ਹੀਦਾਂ ਦੀ ਜਗ੍ਹਾ 'ਤੇ, ਉੱਤੇ ਜਾਂਦੇ ਐਤਵਾਰ ਨੂੰ ਮੱਥਾ ਟੇਕਣ, ਕਿਸੇ ਦਾ ਪੈਰ ਨੂੰ ਮੋਚ ਆਉਂਦੀ ਸੀ, ਉੱਤੇ ਪਾਣੀ ਵੀ ਖੜ੍ਹ ਜਾਂਦਾ ਸੀਗਾ। ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਮੇਰੇ ਵੱਲੋਂ ਫੇਰ ਦੀਵਾਲੀ ਦੀਆਂ ਦੁਬਾਰਾ ਮੁਬਾਰਕਾਂ ਨਾਲ ਭਾਈ ਦੂਜ ਦੀਆਂ ਸਾਰੇ ਐਨ ਆਰ I ਵੀਰਾਂ ਨੂੰ, ਸਾਰੇ ਫਗਵਾੜਾ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ thank you.
ਤੁਹਾਡੇ ਵੱਲੋਂ ਜੀ ਸਮਾਜ ਸੇਵਾ ਦੇ ਵਿੱਚ ਵਿਸ਼ੇਸ਼ ਉਪਰਾਲੇ ਕੀਤੇ ਜਾਂਦੇ ਆ ਔਰ ਇਲਾਕੇ ਦੇ ਵਿੱਚ ਤੁਹਾਡਾ ਉੱਘੇ ਸਮਾਜ ਸੇਵਕਾਂ ਦੇ ਨਾਲ ਪਹਿਚਾਣ ਬਣੀ ਆ। ਤੁਸੀਂ ਲੋਕਾਂ ਨੂੰ ਇਸ ਦੀਵਾਲੀ 'ਤੇ ਹੋਰ ਕੀ ਤਿਉਹਾਰ 'ਤੇ ਜਿਹੜਾ ਆ ਕੀ ਕਹਿਣਾ ਚਾਹੁੰਦੇ ਹੋ?
ਇਹ ਮੈਂ ਕਹਿਣਾ ਚਾਹੁੰਦਾ ਜੀ, ਨਸ਼ੇ ਦੇ ਮਗਰ ਨਹੀਂ ਲੱਗਣਾ ਚਾਹੀਦਾ। ਬਾਕੀ ਵਿਆਹ ਜਿਹੜੇ ਪੈਲਸਾਂ 'ਚ ਕਰਦੇ ਮੀਟ, ਉਹ ਵੀ ਥੋੜ੍ਹਾ ਬਚਣਾ ਚਾਹੀਦਾ, ਸਹਿਯੋਗ ਦੇਣਾ ਚਾਹੀਦਾ ਜੀ ਜਿੰਨਾ ਵੀ ਦੇ ਸਕਦੇ। ਟੂਰਨਾਮੈਂਟ ਕਰਾਈਦਾ ਜੀ, ਨੌਵਾਂ ਟੂਰਨਾਮੈਂਟ ਸੀਗਾ ਸੰਤਾਂ ਦੇ ਨਾਲ। ਉਹਨਾਂ ਨੇ ਮੈਨੂੰ ਵੀ ਸ਼ੇਰ ਨਾਲ ਸਨਮਾਨਿਤ ਕੀਤਾ, ਸਰਬਣ ਸਰਪੰਚ ਹੈ ਚਹੇੜੂ ਦੇ ਜੀ, ਉਹਨਾਂ ਨੂੰ ਵੀ ਕੀਤਾ, ਦਿਓਲ ਸਾਹਿਬ ਨੂੰ। ਅਤੇ ਇੱਦਾਂ ਸੇਵਾ ਲੈਣੀ ਚਾਹੀਦੀ ਹੈ ਜੀ, ਉਹਨਾਂ ਦੇ ਨਾਲ ਸਾਥ ਦੇਣਾ, ਨਸ਼ੇ ਤੋਂ ਵਿਰੋਧ ਕਰਨਾ ਚਾਹੀਦਾ ਨਸ਼ੇ ਦਾ ਜਿੰਨਾ ਵੀ ਹੋ ਸਕੇ ਜੀ।
ਠੀਕ, ਧੰਨਵਾਦ ਜੀ।
Thank.
ਤੇ ਮੈਂ ਬਲਾਕ ਸੰਮਤੀ ਮੈਂਬਰ ਸੀਮਾ ਰਾਣੀ, ਪਿੰਡ ਚਹੇੜੂ। ਮੈਂ ਆ ਰਹੀ ਦੀਵਾਲੀ ਤੇ ਵਿਸ਼ਵਕਰਮਾ ਡੇ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਕਾਂਗਰਸ ਪਾਰਟੀ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ। ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ।
ਤੁਸੀਂ ਮੈਡਮ ਇਹ ਦੀਵਾਲੀ ਦੇ ਮੌਕੇ 'ਤੇ ਮੁੱਖ ਮੰਤਰੀ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਮੁੱਖ ਮੰਤਰੀ ਸਾਹਿਬ ਚੰਨੀ ਉਹਨਾਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਪਹਿਲਾਂ ਤਾਂ ਉਹਨਾਂ ਨੂੰ ਦੀਵਾਲੀ ਦੀਆਂ ਵਧਾਈਆਂ ਦਿੰਦੀ ਹਾਂ ਅਤੇ ਉਹਨਾਂ ਦਾ ਬਹੁਤ ਧੰਨਵਾਦ ਜਿਹੜਾ ਉਹਨਾਂ ਨੇ ਗਰੀਬਾਂ ਨੂੰ ਇਹ ਤੋਹਫਾ ਦਿੱਤਾ ਦੀਵਾਲੀ 'ਤੇ, ਬਿਜਲੀ ਸਸਤੀ ਕਰਕੇ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਮੈਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ।